ਹੈਲੋ ਦੋਸਤੋ ਮੈਂ ਪੀਵੀ ਪਿੱਲੂ ਤੇ ਤੁਸੀਂ ਜੁੜਿਓ ਸਾਡੇ ਪੀਵੀ ਫਿਲਮ ਜਿਹਨਾਂ ਦੇ ਚੈਨਲ ਨਾਲ ਤੇ ਸਾਡੇ ਫੇਸਬੁੱਕ ਪੇਜ ਦੇ ਨਾਲ ਤੇ ਸੋ ਜਨੂੰ ਅੱਜ ਇੱਕ ਬਹੁਤ ਹੀ ਮਹਾਨ ਸਖਿਅਤ ਮੇਰੇ ਨਾਲ ਤੁਸੀਂ ਬੈਠੇ ਦੇਖ ਰਹੇ ਹੋ ਇਹਨਾਂ ਦਾ ਨਾਮ ਹੈ ਜੀ ਗੁਰਮukh ਹੋਸਲਾ ਤੇ ਮੈਂ ਤੁਹਾਨੂੰ ਦੱਸਦਾ ਕਿ ਬਹੁਤ ਹੀ ਤਕੜੇ ਕਲਾਕਾਰ ਅਦਾਕਾਰ ਤੇ ਜਿਨ੍ਹਾਂ ਨੇ ਕਾਫੀ ਫਿਲਮਾਂ ਸਾਡੇ ਸਟੂਡੀਓ ਦੇ ਵਿੱਚ ਵੀ ਕੀਤੀਆਂ ਤੇ ਬਾਹਰ ਵੀ ਕੀਤੀਆਂ ਨੂਰਦਰਸ਼ਨ ਸੀਰੀਅਲਾਂ ਦੇ ਵਿੱਚ ਵੀ ਕੰਮ ਕੀਤਾ ਕਾਫੀ ਇਹ ਇਹਨਾਂ ਨੇ ਆਪਣਾ ਸਮਾਂ ਫਿਲਮੀ ਲਾਈਨ ਦੇ ਵਿੱਚ ਗੁਜ਼ਾਰਿਆ ਤੇ ਕੁਝ ਸਮੇਂ ਤੋਂ ਇਹ ਉਹ ਹੁਣ ਰਾਜਨੀਤੀ ਦੇ ਵਿੱਚ ਵੀ ਹਨ ਉਹਦੇ ਬਾਰੇ ਵੀ ਗੱਲ ਕਰਾਂਗੇ ਪਹਿਲਾਂ ਕੁਛ ਚੰਦ ਲਫ਼ਜ਼ ਫਿਲਮੀ ਗੱਲਾਂ ਬਾਰੇ ਕਰਦੇ ਗੁਰਮੁਖੀ ਜੀ ਤੁਹਾਡਾ ਸਟੂਡੀਓ ਦੇ ਵਿੱਚ ਆਉਣ ਲਈ ਬਹੁਤ-ਬਹੁਤ ਧੰਨਵਾਦ ਜੀ ਸਾਹਿਬ ਤੁਹਾਡਾ ਹੀ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਆਪ ਸਮਾਂ ਕੱਢਿਆ ਚਲੋ ਕੁਝ ਯਾਦਾਂ ਨੂੰ ਸਾਂਝਾ ਕਰਾਂਗੇ ਪੁਰਾਣੀਆਂ ਨੂੰ ਤੇ ਮੈਨੂੰ ਵੀ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਤੱਕ ਉਹ ਰਜੇਵੀ ਨਹੀਂ ਹੋ ਗਿਆ ਤੇ ਵੇਲ ਮਿਲਦਾ ਨਹੀਂਗਾ ਇਹ ਕਮਾਂਕਾਰਾਂ ਚੋਂ ਤੇ ਇਹ ਬੜਾ ਜ਼ਰੂਰੀ ਹੁੰਦਾ ਕਿਤੇ ਮਿਲਦਾ ਮਿਲਦੇ ਰਹਿਣਾ ਗੱਲਬਾਤ ਚਲਦੀ ਰਹਿਣੀ ਚਾਹੀਦੀ ਆ ਉਹਦੇ ਨਾਲ ਜਿਹੜੀਆਂ ਪੁਰਾਣੀਆਂ ਜਾਂਦਾ ਵੀ ਤਾਜ਼ਾ ਹੋ ਜਾਂਦੀਆਂ ਨੇ ਅੱਛਾ ਤੁਸੀਂ ਤਕਰੀਬਨ ਮੈਨੂੰ ਯਾਦ ਹੈ ਪੁੱਛ ਸੰਨ 2000 ਦੇ ਕਰੀਬ ਦੀ ਗੱਲ ਆ ਪਹਿਲੀ ਫਿਲਮ ਜਦੋਂ ਤੁਸੀਂ ਫਸਟ ਚਾਂਸ ਵਿੱਚ ਮੇਰੇ ਕੋਲ ਆਏ ਸੀ ਜੀ ਮਿਰਜ਼ਾ ਹੁਨਾ ਰਾਣੀ ਸੁੰਦਰਾ ਦੀ ਆਪਾਂ ਇਹਨੂੰ ਫਰਮਾਉਂਦੇ ਹਾਂ ਸੋ ਦੋਸਤੋ ਆਪਨੇ ਸੀ ਫਿਲਮ ਬਣਾਈ ਸੀਗੀ ਪੂਰਨ ਭਗਤ ਰਾਣੀ ਸੁੰਦਰਾ ਬਹੁਤ ਮਕਬੂਲ ਫਿਲਮ ਹੋਈ ਜਿਹਦੇ ਤੁਸੀਂ ਮਿਲੀਅਨਾਂ ਚ ਵੀਊ ਅੱਜ ਵੀ ਨੈਟ ਤੇ ਆਓ ਤੁਸੀਂ ਉਹਨੂੰ ਸਰਚ ਕਰਕੇ ਦੇਖ ਸਕਦੇ ਹੋ ਵੀਡੀਓ ਪੂਰਨ ਭਗਤ ਰਾਣੀ ਸੁੰਦਰਾ ਤੇ ਉਹਦੇ ਵਿੱਚ ਸਾਡੇ ਗੁਰਮੁਖ ਕੋਸਵਾਲ ਸਾਹਿਬ ਉਹਨਾਂ ਨੂੰ ਮੈਂ ਰੋਲ ਦਿੱਤਾ ਸੀਗਾ ਤੇ ਇਹਨਾਂ ਦੇ ਵਿੱਚ ਬੰਤੋਂ ਅਸੀਂ ਸੁਣਦੇ ਆ ਕਿ ਤੁਸੀਂ ਕਦਾ ਰੋਲ ਕੀਤਾ ਸੀਗਾ ਕਿ ਕਿਸ ਪਾਰ ਐਮ ਪਾਰ ਅਦਾ ਕੀਤਾ ਸੀਗਾ ਮੈਨੂੰ ਜਿਆਦਾ ਕਿ ਇੱਕ ਜਿਹੜਾ ਰਾਣੀ ਸੁੰਦਰਾ ਦੇ ਵਿੱਚ ਇੱਕ ਬਹੁਤ ਵੱਡਾ ਕਿੱਸੇ ਦੇ ਵਿੱਚ ਇੱਕ ਕਰੈਕਟਰ ਆ ਚਿਰਪੁਰਨਾਥ ਦਾ ਚਿਰਪੁਰਨਾਥ ਜੋਗੀ ਚਿਰਪੁਰਨਾਥ ਜੀ ਜੋਗੀ ਚਿਰਪੁਰਨਾਥ ਦਾ ਬਹੁਤ ਵੱਡਾ ਕਿ ਕਰੈਕਟਰ ਆ ਉਹ ਕਰੈਕਟਰ ਉਹ ਕਰੈਕਟਰ ਨੂੰ ਮੈਂ ਆਪਣੇ ਦੇ ਮੇਰੇ ਤੇ ਫਰਮਾਇਆ ਗਿਆ ਸੀਗਾ ਕਰੈਕਟਰ ਨੂੰ ਤੇ ਮੈਨੂੰ ਇੱਕ ਹੋਰ ਗੱਲ ਬੜੀ ਇੱਕ ਐਵਰੀ ਕੱਲੇ ਨੂੰ ਵੀ ਹਸਾ ਜਾਂਦਾ ਆ ਕਿ ਜਦੋਂ ਆਪਾਂ ਜੰਗਲ ਦੇ ਵਿੱਚ ਇਸ ਨੂੰ ਫਲਮਾ ਰਹੇ ਸੀਗੇ ਇੱਕ ਸਟਰਕਚਰ ਨੂੰ ਫਲਮਾ ਰਹੇ ਸੀਗੇ ਤੇ ਮੋਰੇ ਤੋਂ ਅਲਾਇ ਹੁੰਦਾ ਆ ਤੇ ਜਦੋਂ ਮੈਂ ਸਮਾਧੀ ਤੇ ਬੈਠਾ ਤੇ ਮੈਨੂੰ ਇੱਕ ਰਾਜਾ ਮੈਨੂੰ ਉਹਨੂੰ ਪੁਸ਼ ਕਰਨਾ ਹੁੰਦਾ ਆ ਉਹ ਇੰਨੀ ਜ਼ੋਰ ਨਾਲ ਪੈਰ ਨਾਲ ਪੁਸ਼ ਕਰਦਾ ਜਿਹੜੀ ਉੱਪਰ ਵਾਲਾ ਹੁੰਦੇ ਉਹ ਚੱਕ ਕੇ ਅੱਗੇ ਡਿੱਗ ਜਾਂਦੇ ਤੇ ਲੋਕ ਉਹਦੇ ਕੋਲ ਹਜ਼ਾਰਾਂ ਦੀ ਗਿੰਦੀ ਦੇ ਲੋਕ ਇਕੱਠੇ ਹੋਏ ਹੁੰਦੇ ਜਦੋਂ ਹਾਂ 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 ਉਹ ਇਦਾਂ ਦੀ ਇੱਕ ਮੂਡ ਬਣੀ ਉਹ ਇੱਕ ਫਨੀ ਜਾਂ ਹੋ ਗਿਆ ਕਮੇਟੀ ਜੀ ਹੋ ਗਈ ਲੋਕ ਬੜਾ ਹੱਸੇ ਹੱਸੜਾ ਹੋ ਗਿਆ ਐਸਾ ਦਰਸ਼ਕ ਤੁਸੀਂ ਨਾਲ ਉਹ ਸੀਨ ਚਲਦਾ ਦੇਖ ਰਹੇ ਹੋ ਜਿਹਦੇ ਵਿੱਚ ਉਹ ਇੱਕ ਕਮੇਟੀ ਬਣ ਗਿਆ ਤੇ ਬਹੁਤ ਹੀ ਸਾਡੇ ਕੈਮਰਾਮੈਨ ਇਵਨ ਕੋ ਮੈਨੂੰ ਵੀ ਬਹੁਤ ਹਾਸਾ ਆਇਆ ਉਸ ਵੇਲੇ ਉਹਦਾ ਰਾਜੇ ਨੇਨਾ ਨੂੰ ਪੈਰ ਦੇ ਨਾਲ ਠੁੱਡ ਦਿੱਤਾ ਪੁੱਟ ਕੀਤਾ ਜਦੋਂ ਮਜੂਰ ਨਾਲ ਤੇ ਉਹ ਇਹਨਾਂ ਦੇ ਉਹ ਤੋਂ ਸਾਰੇ ਜਿਹੜੇ ਵਾਲ ਲਗਾਏ ਸੀ ਸਾਡੇ ਮੇਕਅਪ ਮੈਨ ਨੇ ਉਹ ਇੱਕਦਮ ਚਲ ਗਿਆ ਪਿੱਛੋਂ ਇਹਨਾਂ ਦਾ ਸਿਰ ਇਸ ਤਰ੍ਹਾਂ ਹੀ ਨਿਕਲ ਆਇਆ ਤੇ ਬਹੁਤ ਹੀ ਹਾਸੇ ਹੁਣੀ ਜੀ ਜੋ ਇਹ ਹੀ بڑا ਹੋ ਗਿਆ ਵੀ ਕਿਤੇ ਉਹ ਬਲ ਧੂਣਾ ਬੜਾ ਲੱਗਾ ਹੈ ਵੱਡਾ ਹਾਂਜੀ ਹਾਂਜੀ ਮੈਂ ਵੀ ਕਿਤੇ ਅੱਗ ਜਿਹੀ ਲੱਗਿਆ ਉਹ ਬਲ ਨਾ ਅੱਗੇ ਦੇਖੇ ਤਾਂ ਲੋਕ ਬੜੇ ਤੇ ਮੁਸਕਰਾਏ ਹੱਸੇ ਚਲੋ ਉਹ ਵੀ ਇੱਕ ਮੂਵਮੈਂਟ ਸੀਗੀ ਸਾਰੇ ਦਰਸ਼ਕੋ ਇਹ ਕਿਵੇਂ ਹੋਣਾ ਚ ਕੰਪਿਊਟਰ ਯੋਗ ਹੈ ਇਹਦੇ ਵਿੱਚ ਆਪਾਂ ਇਹ ਬੜੀਆਂ ਗੁਰਮੁਖ ਸਾਹਿਬ ਹੁਣ ਤੇ ਅੱਜ ਕੱਲ ਤੁਸੀਂ ਅੰਦਰ ਐਡੀਟਿੰਗ ਟੇਬਲ ਤੇ ਕਰ ਸਕਦੇ ਹੋ ਉਦੋਂ ਜਿੰਨੇ ਵੀ ਆਪਣਾ ਸ਼ਾਰਟ ਕੀਤੇ ਜਾਂਦੇ ਸੀ ਤਕਰੀਬਨ 70% ਕਹਿ ਸਕਦੇ ਹਾਂ ਸਲੀਅਤ ਤੌਰ ਤੇ ਦਿਖਾਏ ਜਾਂਦੇ ਸੀ 70% ਮੈਂ ਕਹਿੰਦਾ ਵੀ 100% ਹੀ ਅਸਲੀਅਤ ਹੈ ਸਿਗਾ ਅਸੀਂ ਕਿੰਨਾ ਆਪਾਂ ਪਲਾਨ ਕਰਕੇ ਉਹਨੂੰ ਬਣਾਉਂਦੇ ਰੇਲਿੰਗ ਬਣਾਈ ਅਨ੍ਯਾ ਅਨ੍ਯਾ ਉਹਨਾਂ ਨੇ ਰੇਲਿੰਗ ਬਣਾਈ ਆਪ ਉਹਨੂੰ ਵਰਕਰ ਲੱਗੇ ਹੁੰਦੇ ਸੀ ਨਾਲ ਹੈਲਪਰ ਲੱਗੇ ਹੁੰਦੇ ਸੀ ਕਿ ਫਿਰ ਇੱਥੋਂ ਤੱਕ ਕੇ ਇੱਕ ਡੰਡੇ ਵਾਲੀ ਪੌੜੀ ਤੇ ਵੀ ਸ਼ੂਟ ਕਰਦੇ ਰਹੇ ਆ ਬੈਠ ਕੇ ਹਾਂ ਨਾ ਤੇ ਉਹ ਇੱਕ ਹੋਰ ਬڑا ਉਹ ਜਿਹੜਾ ਸੀਗਾ ਜਦੋਂ ਉਹ ਆਪਾਂ ਨੂੰ ਰੇਲਿੰਗ ਬਣਾਈ ਸੀ ਘੁੰਮੜ ਵਾਲੀ ਇੱਕ ਪੈਪਾ ਮੈਂ ਲਿਖਿਆ ਉਹਦੇ ਵਿੱਚ ਤੁਹਾਨੂੰ ਕੋਈ ਯਾਦ ਹੈ ਕੁਝ ਕੋਈ ਤੁਹਾਨੂੰ ਇਸ ਫਿਲਮ ਦੇ ਵਿੱਚ ਮੈਂ ਤੁਹਾਡੀ ਗੱਲ ਨੂੰ ਇਹ ਰੋਕਦਾ ਥੋੜੇ ਟਾਈਮ ਲਈ ਕੋਈ ਆਪਾਂ ਉਹ ਇੱਕ ਆਪਾਂ ਪੰਜਾਬੀ ਫਿਲਮ ਜਿਹੜੀ ਇਹ ਬਣਾਈ ਸੀ ਪੂਰਨ ਭਗਤ ਤੇ ਰਾਣੀ ਸੁਂਦਰਾ ਜਿਹਦੇ ਵਿੱਚ ਸਾਡੇ ਦਰਸ਼ਕਾਂ ਨੇ ਸਾਨੂੰ ਮਿਲੀਅਨਾਂ ਚ ਵਿਊ ਦਿੱਤੇ ਹੋਏ ਨੇ ਤੇ ਉਹਦੇ ਵਿੱਚ ਕੋਈ ਤੁਹਾਨੂੰ ਕੋਈ ਖਤਰਨਾਕ ਕੋਈ ਡੇਂਜਰਸ ਸ਼ਾਟ ਬਣਨ ਤੋਂ ਜਿਹਦੇ ਵਿੱਚ ਬਹੁਤ ਹਾਦਸਾ ਹੋ ਸਕਦਾ ਕੋਈ ਇਹੋ ਜਿਹਾ ਸੀਨ ਯਾਦ ਹੈ ਹਾਂ ਮੈਨੂੰ ਯਾਦ ਆ ਤੇ ਜਦੋਂ ਰੇਲਿੰਗ ਤੇ ਸ਼ਾਟ ਹੋ ਰਿਹਾ ਸੀਗਾ ਉਹ ਘੁੰਮਣ ਵਾਲੀ ਆਪਾਂ ਰੇਲਿੰਗ ਬਣਾਈ ਸੀਗੀ ਉਹ ਕੋ ਮਸ਼ੀਨੀ ਦਾ ਨਹੀਂ ਸੀ ਆਪਣੀ ਤੁਹਾਡੇ ਹੱਥਾਂ ਦੀ ਕਾਰ ਸੀਗੀ ਉਹ ਤੇ ਉਹਦੇ ਉੱਤੇ ਇੱਕ ਪਾਸੇ ਕੈਮਰਾਮੈਨਸ ਦਾ ਦੂਜੇ ਪਾਸੇ ਸ਼ੋ ਉਹ ਗੋਲੀਆਂ ਸੀ ਮੇਰਾ ਖਿਆਲ ਆ ਜਿਹੜੀਆਂ ਸੁੰਦਰਾਂ ਦੀਆਂ ਜਿਹੜੀਆਂ ਗੋਲੀਆਂ ਸੀ ਪੁਰਾਣਾ ਮਹਿਲ ਦੇ ਵਿੱਚ ਸ਼ੂਟਿੰਗ ਹੋ ਰਹੀ ਸੀਗੀ ਜਦੋਂ ਤੇ ਇੱਕ ਗੋਲੀ ਦੇ ਉੱਤੇ ਇੱਕ ਕੁੜੀ ਦੀ ਨਾ ਮਧੂ ਮੱਖੀ ਲੜ ਗਈ ਸੀਗੀ ਆਹ ਜਦੋਂ ਲੜ ਗਈ ਉਹ ਇੱਕਦਮ ਡਿਗਲ ਲੱਗੇ ਸੀਗੇ ਤੇ ਕਿਵੇਂ ਬਚਾ ਹੋਇਆ ਫਿਰ ਇਦਾਂ ਦੇ ਜਿਹੜੇ ਆਪਾਂ ਉਹ ਇਹ ਵੀ ਇੱਕ ਸੰਕਟ ਭਰੇ ਦਿਨ ਸੀਗੇ ਮਤਲਬ ਹੁਣ ਤਾਂ ਮਸ਼ੀਨੀ ਜੋਗਾਗਾ ਉਹ ਦੇ ਕੰਮ ਚਲਾ ਦਿੰਦੇ ਨੇ ਸਾਰਾ ਕੁਝ ਪਰ ਉਹ ਹੱਥੀ ਐਨਾ ਪ੍ਰੈਕਟੀਕਲ ਜਿਹੜਾ ਸੀਗਾ ਉਹ ਪ੍ਰੈਕਟੀਕਲ ਕੰਮ ਉਹ ਵਾਕਿਆ ਹੀ ਮੇਰੇ ਵੀ ਥੋੜਾ ਰੋਂਕੇ ਤਾਂ ਜਰੂਰ ਖੜੇ ਹੋਏ ਸੀ ਜਦੋਂ ਉੱਥੇ ਅਸੀਂ ਸ਼ੂਟਿੰਗ ਕਰਦੇ ਸੀ ਮਧੂ ਛੱਤੇ ਬਹੁ ਲੱਗੇ ਸੀ ਅਚਾਨਕ ਉੱਥੋਂ ਇੱਕ ਮਧੂ ਮੱਖੀ ਆਈ ਉਹ ਗੋਲੀ ਦੇ ਲੜੀ ਤੇ ਗੋਲੀ ਨੇ ਆਪਣਾ ਬੈਲੈਂਸ ਵਿਗਾੜਿਆ ਤੇ ਸਾਡੇ ਸਾਰੇ ਕੈਮਰਾਮੈਨ ਦਾ ਵੀ ਤੇ ਸਾਡੇ ਤੇ ਜੇ ਉਹ ਇਹਨਾਂ ਨੂੰ ਰੋਲ ਦਿੱਤਾ ਗੁਰਮੁਖ ਸਾਹਿਬ ਉਹਨਾਂ ਨੂੰ ਚਰਪਟ ਨਾਲ ਦਾ ਉਹ ਵੀ ਖਿਲ ਗਿਆ ਤੇ ਉਹ ਜਿਹੜੇ ਸਿਸਟਮ ਤੇ ਰੇਲਿੰਗ ਤੇ ਚੱਲਦੇ ਸੋ ਸਾਰੀ ਡਗਮਗਾ ਗਈ ਤੇ ਅਸੀਂ ਉਹ ਕੋਈ ਵੀ ਸੱਟ ਲੱਗ ਸਕਦੀ ਸੀਗੀ ਕੋਈ ਡਿੱਗ ਸਕਦਾ ਪਰ ਵਾਲ ਵਾਲਾ ਸੀ ਬਚ ਗਏ ਪ੍ਰਮਾਤਮਾ ਦਾ ਸ਼ੁਕਰ ਕੀਤਾ ਤੇ ਜਿਸ ਮਹਿਲ ਦੇ ਵਿੱਚ ਆਪਾਂ ਸ਼ੂਟਿੰਗ ਕੀਤੀ ਸੀਗੀ ਉਹ ਉਹਦੀ ਲੋਕੇਸ਼ਨ ਤੁਹਾਨੂੰ ਕਿਹੋ ਜਿਹੀ ਲੱਗਦੀ ਸੀ ਉਸ ਹਿਸਾਬ ਨਾਲ ਕਹਿੰਦੇ ਹੁੰਦੇ ਵੀ ਜਿੱਦਾਂ ਦਾ ਕਿੱਸਾ ਸਟੋਰੀ ਸੀਗੀ ਉਸੇ ਹਿਸਾਬ ਨਾਲ ਉਹ ਸਾਨੂੰ ਇੱਕ ਮਹਿਲ ਮਿਲਿਆ ਉਹਦੇ ਲਈ ਵੀ ਬੜੀ ਜਿੱਦੋਜਹਿਦ ਕਰਕੇ ਉਹਨੂੰ ਲੱਭਿਆ ਲੋਕੇਸ਼ਨ ਨੂੰ ਇਹ ਬੜਾ ਵਧੀਆ ਉਹ ਨਾਲ ਦੇ ਫਰਮਾਇਆ ਗਿਆ ਉਦਾਂ ਦਾ ਉਹਦਾ ਅੰਦਰ ਉਹਦੇ ਅੰਦਰ ਜਿਹੜੇ ਸੈਟ ਸੀਗਾ ਅੰਦਰ ਮਤਲਬ ਜੇ ਕਹਿ ਸਕਦੇ ਕਿ ਬੈੱਡ ਸੀਗੇ ਰਾਣੀ ਦਾ ਉਹ ਵੀ ਬੜਾ ਵਧੀਆ ਆਲਰੇਡੀ ਲਗਾ ਲਗਾਇਆ ਮਿਲ ਗਿਆ ਸਾਨੂੰ ਉਵੇਂ ਦੀਆਂ ਚੀਜ਼ਾਂ ਮਿਲ ਗਿਆ ਪਰ ਉਹ ਇੰਨੀ ਸੌਖੀਆਂ ਨਹੀਂ ਮਿਲੀਆਂ ਉਹਦੇ ਲਈ ਵੀ ਕਿੰਨੀ ਜਿਆਦਾ ਜਦ ਕੀਤੀ ਸਾਰੀ ਟੀਮ ਟੀਮ ਵਰਗ ਸਿਗਾ ਇੱਕ ਟੀਮਾਂ ਜਾਂਦੀਆਂ ਸੀ ਜਾਂ ਕੋਈ ਕਿਤੇ ਲੋਕੇਸ਼ਨ ਚੈੱਕ ਕਰਦਾ ਸੀਗਾ ਪਰ ਬੜਾ ਵਧੀਆ ਦਰਸ਼ਕੋ ਉਹ ਇਹੋ ਜਿਹਾ ਸਮਾਜਿਕਾ ਕਿ ਜਿੱਦਾਂ ਵੀ ਟੀਮ ਨੂੰ ਕਹਿ ਦਿੱਤਾ ਜਾਂਦਾ ਸੀਗਾ ਵੀ ਤੁਸੀਂ ਆਹ ਚੀਜ਼ ਨੂੰ ਲਿਓ ਕਰਕੇ ਆਉਣਾ ਨੂੰ ਦੇਖ ਕੇ ਆਉਣਾ ਤੇ ਬੜੇ ਆਪਣੀ ਜ਼ਿੰਮੇਵਾਰੀ ਸਮਝ ਕੇ ਸਾਰੇ ਕੰਮ ਕਰਦੇ ਸੀਗੇ ਉਹਦੇ ਵਿੱਚ ਅੱਛਾ ਤੇ ਤੁਸੀਂ ਇਹਦੇ ਨਾਲ-ਨਾਲ ਸਾਡੇ ਪਿਆਰੇ ਦਰਸ਼ਕਾਂ ਨੂੰ ਆਪਾਂ ਹੋਰ ਵੀ ਗੱਲ ਨੂੰ ਅੱਗੇ ਵਧਾਉਨੇ ਆ ਤੇ ਅੱਜਕੱਲ ਤੁਸੀਂ ਇਹ ਥੋੜਾ ਮੈਨੂੰ ਲੱਗਦਾ ਫਿਲਮ ਫਿਲਮੀ ਲਾਈਨ ਤੋਂ ਥੋੜਾ ਜਿਹਾ ਪਿੱਛੇ ਹਟ ਕੇ ਤੇ ਹੋਰ ਕੀ ਕੰਮ ਕਰਦੇ ਹੋ ਅੱਜਕੱਲ ਅ ਜਿਵੇਂ ਤੁਸੀਂ ਸਾਰੇ ਜਾਣਦੇ ਆ ਕਿਉਂਕਿ ਮੈਂ ਪਿਛਲੇ ਵੈਸੇ ਦਾ ਜਦੋਂ ਅਸੀਂ ਫਿਲਮੀ ਲਾਈਨ ਦੇ ਵਿੱਚ ਉਹ ਤੋਂ ਥੋੜਾ ਘੱਟ ਸੀਗਾ ਮੈਂ 8ਵੀਂ ਕਲਾਸ ਵਿੱਚ ਹੀ ਪੜਦਾ ਸੀਗਾ ਜਦੋਂ ਦਾ ਮੈਂ ਰਾਜਨੀਤੀ ਦੇ ਵਿੱਚ ਸੀਗਾ ਤੇ ਲਗਭਗ ਆ ਜਿਹੜੇ 28 30 ਸਾਲ ਹੋ ਗਏ ਆ ਰਾਜਨੀਤੀ ਦੇ ਵਿੱਚ ਫਿਰ ਥੋੜੀਆਂ ਜ਼ਿੰਮੇਵਾਰੀਆਂ ਜਿਆਦੀਆਂ ਵੱਧ ਗਿਆ ਤੇ ਆਪਣੀ ਪਾਰਟੀ ਡੈਮੋਕ੍ਰੈਟਿਕ ਭਾਰਤੀ ਲੋਕ ਦਲ ਪਾਰਟੀ ਬਣਾਈ ਦੋ ਵਾਰ ਮੈਂ ਵਿਧਾਨ ਸਭਾ ਵੀ ਉਤੋਂ ਫਾਈਟ ਕੀਤੀ ਤੇ ਇਦਾਂ ਹੀ ਪੂਰੇ ਦੇਸ਼ ਵਿੱਚ ਪਾਰਟੀ ਚਲਾ ਰਿਹਾ ਇਸ ਕਰਕੇ ਹੁਣ ਜਿਆਦਾ ਰੁਝਾਨ ਜਿਹੜਾ ਸੋਸ਼ਲ ਵਰਕ ਵੱਲ ਹੋ ਗਿਆ ਤੇ ਇਸ ਕਰਕੇ ਥੋੜਾ ਇਧਰ ਪਿੱਛੇ ਹਟ ਗਿਆ ਮੈਂ ਇੱਕ ਗੱਲ ਹੋਰ ਕਰਨੀ ਚਾਹਨਾ ਆਪਣੇ ਗੁਰੂ ਸਾਹਿਬ ਜੀ ਤੁਸੀਂ ਮੈਨੂੰ ਇਹ ਦੱਸੋ ਕਿ ਕਿਤੇ ਨਾ ਕਿਤੇ ਕਲਾਕਾਰੀ ਦੀ ਚਿੰਗ ਅੱਜ ਵੀ ਦਿਲ ਦੇ ਵਿੱਚੋਂ ਫੁੱਟਦੀ ਹੈ ਦੇਖੋ ਕਹਿੰਦੇ ਹੁੰਦੇ ਵੀ ਉਹ ਆਪਣਾ ਇੱਕ ਸ਼ੌਕ ਸੀਗਾ ਬਹੁਤ ਵੱਡਾ ਕਿਉਂਕਿ ਉਦੋਂ ਕੋਈ ਹੋਰ ਨਹੀਂ ਤੇ ਇਦਾਂ ਇਹ ਵੀ ਇੱਕ ਸੀਗਾ ਵੀ ਮਤਲਬ ਸ਼ਾਇਦ ਅਸੀਂ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਫਲਵਾ ਕੇ ਬੰਦਾ ਕਾਮਯਾਬੀ ਲੱਭਦਾ ਚੰਨਾਂ ਕੰਮ ਜਪੀ ਲੱਗਦਾ ਪਰ ਪਤਾ ਨਹੀਂ ਰੱਬ ਤਾਨੂੰ ਕਿਹੜੇ ਰੰਗਾਂ ਵਿੱਚ ਰੱਖਣਾ ਚਾਹਦਾ ਆ ਉਹ ਅਸੀਂ ਰੱਬ ਦੀ ਮਰਜ਼ੀ ਤੋਂ ਕਦੀ ਅੱਗੇ ਪਿੱਛੇ ਨਹੀਂ ਹੋ ਸਕਦੇ ਸਾਡਾ ਉਹਨਾਂ ਨੇ ਜਿੰਨਾ ਸਮਾਂ ਉਧਰ ਸੀਗਾ ਉਹ ਵਧੀਆ ਹੋਇਆ ਪਰ ਕਿਤੇ ਨਾ ਕਿਤੇ ਅੱਜ ਵੀ ਉਹ ਅੰਦਰ ਜਿਹੜਾ ਦੇਖਦੇ ਆ ਜਦੋਂ ਅਸੀਂ ਫਿਰ ਵੀ ਕਈ ਵਾਰ ਜੱਜ ਵੀ ਕਰਦੇ ਆ ਜਦੋਂ ਕੋਈ ਫਿਲਮਾਂ ਬਣਦੀਆਂ ਜਾਂ ਕੁਝ ਨਹੀਂ ਵਿੱਚ ਹੁੰਦਾ ਵੀ ਕਹਿ ਦਿੰਦੇ ਆ ਕਦੇ-ਕਦੇ ਵੀ ਇਹ ਇੱਥੇ ਠੀਕ ਨਹੀਂਗਾ ਉਹ ਆਪਣੇ ਆਪ ਅੰਦਰ ਇੱਕ ਹੈ ਮਹਿਸੂਸ ਹੁੰਦਾ ਅੱਜ ਵੀ ਉਹ ਚੀਜ਼ਾਂ ਤੇ ਉਹ ਚੰਗਿਆੜੇ ਦਾ ਫੁੱਟਦੀ ਆ ਜੀ ਤੁਸੀਂ ਮੇਰੇ ਖਿਆਲ ਆ 8-10 ਸਾਡੇ ਸਟੂਡੀਓ ਦੇ ਵਿੱਚ ਫਿਲਮਾਂ ਦੇ ਵਿੱਚ ਕੰਮ ਕੀਤਾ ਸਾਡੇ ਨਾਲ ਮੇਰਾ ਖਿਆਲ ਆ ਪੂਰਨ ਭਗਤ ਰਾਣੀ ਸੁਂਦਰਾ ਤੋਂ ਲੋ ਅੱਜ ਜਿਹਦੇ ਬਾਰੇ ਗੱਲਬਾਤ ਚੱਲਦੀ ਆ ਉਹ ਫਿਰ ਸ਼ਾ ਮਨਸੂਰ ਦੇ ਪਿਆਲੇ ਸਾਈਂ ਬਾਬਾ ਬੁੱਲੇ ਸ਼ਾ ਇਹੋ ਜਿਹਨੇ ਵੀ ਕਿਸੇ ਦਹੂਦ ਬਾਦਸ਼ਾ ਤੇ ਮੇਰਾ ਖਿਆਲ ਤੋਂ ਜਾਨੀ ਚੋਰ ਵੀ ਜੀ ਇਹਦੇ ਵਿੱਚ ਕਾ ਵੀ ਤੁਸੀਂ ਮੇਰੇ ਨਾਲ ਕੰਮ ਕੀਤਾ ਆ ਤੇ ਕਾਫੀ ਆਪਣਾ ਇਸ ਚਲੋ ਤੁਸੀਂ ਇੱਕ ਮੇਰੇ ਕਲਾਕਾਰ ਨਹੀਂ ਬਲਕਿ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੀ ਚੱਲਦੇ ਰਹੇ ਆ ਤੇ ਬਹੁਤ ਬਹੁਤ ਮਜ਼ਾ ਆਉਂਦਾ ਸਿਵਾ ਮिन्नੂ ਵੀ ਤੁਹਾਡੇ ਨਾਲ ਕੰਮ ਕਰਕੇ ਤੇ ਕੋਈ ਤੁਸੀਂ ਉਸ ਸਮੇਂ ਨੂੰ ਤੇ ਹੁਣ ਦੇ ਸਮੇਂ ਨੂੰ ਫਿਲਮੀ ਲਾਈਨ ਨੂੰ ਕਿਵੇਂ ਦੇਖਦੇ ਹੋ ਦੇਖੋ ਮੈਂ ਸਮਝਦਾ ਵੀ ਇਹ ਦੇਸ਼ ਡਿਜੀਟਲ ਹੋਣਾ ਵੀ ਬਹੁਤ ਜ਼ਰੂਰੀ ਸੀਗਾ ਪਰ ਜਦੋਂ ਫੋਨ ਉਦੋਂ ਫੋਨ ਨਹੀਂ ਸੀਗਾ ਡਿਜੀਟਲ ਫੋਨ ਤੇ ਦੂਸਰੇ ਫੋਨ ਵੀ ਨਹੀਂ ਹੁੰਦੇ ਸੀਗੇ ਕਿਤੇ ਕਿਤੇ ਲੈਂਡਲਾਈਨ ਉਦੋਂ ਲੱਗਣੇ ਸ਼ੁਰੂ ਹੁੰਦੇ ਸੀ ਫੋਨ ਜਦੋਂ ਦਾ ਸਾਡੀਆਂ ਜੇਬਾਂ ਦੇ ਵਿੱਚ ਡਿਜੀਟਲ ਫੋਨ ਆ ਗਏ ਆ ਤੇ ਮੈਂ ਸਮਝਦਾ ਵੀ ਹੁਣ ਤਾਂ ਘਰ-ਘਰ ਸਾਰੇ ਸਾਰੇ ਉਹੀ ਕਲਾਕਾਰ ਆ ਦੇ ਸਾਰੇ ਉਹ ਅਜ ਰੀਲਾਂ ਹੀ ਨਹੀਂ ਬਣੀਆਂ ਦੇ ਸਾਰੇ ਐਕਟਰ ਬਣ ਗਏ ਆ ਤੇ ਹੁਣ ਉਹ ਮੈਂ ਸਮਝਦਾ ਜਿਵੇਂ ਤੁਸੀਂ ਆਮ ਕਿਤੇ ਵੱਡੀ ਫਿਲਮ ਵੀ ਕਿਤੇ ਸ਼ੂਟ ਹੁੰਦੀ ਹੋਵੇ ਤਾਂ ਲੋਕ ਉੱਥੇ ਵੀ ਉਧਰ ਵੀ ਧਿਆਨ ਨਹੀਂ ਦਿੰਦੇ ਮਤਲਬ ਉਹ ਲੋਕਾਂ ਦਾ ਕੱਢ ਗਿਆ ਤਾਂ ਉਹ ਤਾਂ ਤੁਸੀਂ ਵੀ ਜਾਣਦੇ ਹੋ ਕਿ ਸੋਸ਼ਲ ਮੀਡੀਆ ਦੇ ਜਦੋਂ ਦਾ ਜੋੜਾ ਪਿਆ ਆ ਜਦੋਂ ਸਾਡੇ ਮੋਬਾਈਲ ਆ ਗਏ ਆ ਲੋਕ ਕਰਦਾ ਜੋ ਹਰ ਜੇਬ ਦੇ ਵਿੱਚ ਕੈਮਰਾ ਉਸ ਵੇਲੇ ਤੇ ਮੇਰੇ ਖਿਆਲ ਕੈਮਰਾ ਹੀ ਕੈਮਰਾ ਹੁੰਦਾ ਸੀ ਕੋਈ ਜੇਬ ਦੇ ਵਿੱਚ ਕੈਮਰਾ ਨਹੀਂ ਸੀ ਹੁੰਦਾ ਅੱਜ ਤਾਂ ਹਰ ਬੰਦੇ ਦੇ ਦੋ ਦੋ ਮੋਬਾਈਲ ਤਿੰਨ ਤਿੰਨ ਮੋਬਾਈਲ ਜੇਬਾਂ 'ਚ ਰੱਖ ਚੜਦੇ ਆ ਇਹਦਾ ਮਤਲਬ ਹੈ ਕਿ ਉਹਨੇ ਕੈਮਰੇ ਆ ਉਹਨਾਂ ਦੀਆਂ ਜੇਬਾਂ 'ਚ ਜਦੋਂ ਜੀ ਚਾਹੇ ਸ਼ੂਟ ਹੁੰਦਾ ਹੁਣ ਉਦੋਂ ਨਹੀਂ ਉਦੋਂ ਦੋਸਤੋ ਕਾਫੀ ਦੁਨੀਆ ਜਦੋਂ ਪਤਾ ਲੱਗਦਾ ਹੁੰਦਾ ਸੀ ਆ ਦੇਖੋ ਆਪਾਂ ਜਦੋਂ ਕੀਤਾ ਸੀ ਸ਼ੂਟਿੰਗ ਆਪਾਂ ਦਾ ਰੋਲ ਚੱਲਦਾ ਸੀ ਤੇ ਲੋਕਾਂ ਨੇ ਆਪਣੇ ਉਸ ਜਿਹੜੀਆਂ ਉਹਨਾਂ ਦੀਆਂ ਬੇਟੀਆਂ ਉਸ ਪਿੰਡ ਦੀਆਂ ਵਿਆਹੀਆਂ ਗਈਆਂ ਸੀ ਉਹਨਾਂ ਨੇ ਉਹਨਾਂ ਨੂੰ ਫੋਨ ਕਰਕੇ ਜਾਂ ਫੋਨ ਸੀ ਜਾਂ ਪਤਾ ਨਹੀਂ ਕਿਹੜੇ ਤਰੀਕੇ ਨਾਲ ਮੈਸੇਜ ਫੋਨ ਤੇ ਨਹੀਂ ਸੀ ਮੈਨੂੰ ਲੱਗਦਾ ਕੁਛ ਸੀਗੇ ਬਹੁਤ ਘੱਟ ਸੀ ਤੇ ਉਹਨਾਂ ਨੂੰ ਮਗਵਾ ਲਿਆ ਕਿੰਨਾ ਉਸ ਵੇਲੇ ਦੁਨੀਆ ਕੱਠੀ ਹੋਈ ਕੋਠਿਆਂ ਤੇ ਚੜ ਗਈ ਸ਼ੂਟਿੰਗ ਦੇਖਦੀ ਸੀ ਤੇ ਹੁਣ ਦਾ ਸਮਾਂ ਤੇ ਉਦੋਂ ਲੋਕਾਂ ਦੇ ਵਿੱਚ ਬੇਬੀ ਸਾਹਿਬ ਉਤਸ਼ਾਹ ਜਿਗਾ ਜਿੱਥੇ ਆਪਾਂ ਛੋਟੇ ਵੀ ਕਰਦੇ ਸੀ ਲੋਕ ਚਾਹਾਂ ਵੀ ਘਰੋਂ ਬਣਾ ਕੇ ਲਿਆਉਂਦੇ ਸੀ ਖਾਣਾ ਵੀ ਦਪੇਟਾ ਖਵਾ ਲੁੰਦੇਗੇ ਤੇ ਪਰ ਹੁਣ ਲੋਕਾਂ ਦੇ ਵਿੱਚ ਜੋ ਰੁਝਾਨ ਨਿਕ ਵੈਸੇ ਲੋਕ ਹੁਣ ਵਿਹਲੇ ਵੀ ਹੈ ਨਹੀਂ ਇਹਨੇ ਉਹ ਲੋਕੀ ਇਹਨੇ ਆਪਣੇ ਕੰਮਾਂ ਕਰ ਰਹੇ ਚ ਰੁਝੇ ਕੇ ਇਧਰ ਧਿਆਨ ਹੀ ਨਹੀਂ ਦਿੰਦੇ ਕੋਈ ਇਹਨਾਂ ਪਰ ਪ੍ਰਾਪਰਟੀ ਜੇ ਪ੍ਰਾਪਰਟੀ ਵਿੱਚ ਦੇਖੀਏ ਤਾਂ ਕਾਫੀ ਇਹ ਓਪਨ ਵਾਈਸ ਸੂਲ ਤੇ ਗੱਲ ਕਰਦੇ ਸੀ ਕਿ ਜੀ ਸਾਨੂੰ ਇਹ ਰੋਲ ਦੇ ਵਿੱਚ ਇਹ ਚੀਜ਼ ਚਾਹੀਦੀ ਹੈ ਤੇ ਨਾਲੇ ਦੇਖੋ ਜੇ ਕੋਈ ਕੰਪਿਊਟਰ ਜੋ ਗਿਆ ਆਪਾਂ ਇਹਦੇ ਵਿੱਚ ਗੱਲ ਕਰਾਂਗੇ ਤੇ ਉਦੋਂ ਅਸਲੀਅਤ ਕਰਦੇ ਸੀ ਜਦੋਂ ਤੁਹਾਨੂੰ ਯਾਦ ਹੈ ਕੁਝ ਜਦੋਂ ਤੁਸੀਂ ਤੁਹਾਡੇ ਰੋਲ ਦੇ ਮੁਤਾਬਕ ਤੁਹਾਨੂੰ ਇੱਕ ਤੁਸੀਂ ਚਿਮਟਾ ਮਾਰਨਾ ਸੀਗਾ ਆਕਾਸ਼ ਦੇ ਵਿੱਚ ਤੇ ਉਹ ਚਿਮਟਾ ਜਾਣਾ ਸੀ ਆਪੋ ਦਾ ਸੀਨ ਕਰਨ ਨੂੰ ਸਾਨੂੰ ਕਿੰਨਾ ਟਾਈਮ ਲੱਗਾ ਜਦੋਂ ਆਪਣਾ ਕੈਮਰਾਮੈਨ ਉਹ ਉਹ ਕਦੀ ਤੁਸੀਂ ਚਿੰਤਾ ਯੋਰਨਾ ਮਾਰਦੇ ਸੀ ਤੇ ਉਹ ਫਰੇਮ ਚੋਂ ਨਿਕਲ ਜਾਂਦਾ ਸੀ ਜਾਂ ਬਚਾ ਹੋਰ ਤੇ ਆਪਾਂ ਨੂੰ ਇਹ ਚਾਹੀਦਾ ਸੀਗਾ ਕਿ ਚਿੰਤਾ ਫਰੇਮ ਦੇ ਵਿੱਚ ਜਾਂਦਾ ਜਾਂਦਾ ਨਜ਼ਰ ਆਵੇ ਉਹ ਕਿਵੇਂ ਘੁੰਮਦਾ ਘੁੰਮਦਾ ਗਿਆ ਤੇ ਉਹਦੀ ਐਡੀਟਿੰਗ ਵੀ ਬੜੀ ਔਕੀ ਕੀਤੀ ਸੀ ਆਪਾਂ ਯਾਦ ਵਿੱਚ ਬਹੁਤ ਹਾਂ ਉਹ ਵੀ ਚੀਜ਼ਾਂ ਬੜੀਆਂ ਯਾਦ ਕਈ ਵਾਰੀ ਹੁਣ ਇਹ ਦਿਮਾਗ ਜੋ ਸਲਿੱਪ ਵੀ ਕਰ ਜਾਂਦੀਆਂ ਨੇ ਚੀਜ਼ਾਂ ਕਈ ਵਾਰੀ ਪਰ ਮੈਂ ਦੇ ਸਮਝਦਾ ਕਿ ਸਾਡਾ ਇੱਕਦੋ ਮਕਸਦ ਹੁੰਦਾ ਸੀ ਲੋਕਾਂ ਨੂੰ ਪੁਰਾਣੀ ਸਭਿਅਤਾ ਨਾਲ ਜੋੜਿਆਵੇ ਕਿੱਸਿਆਂ ਨਾਲ ਲੋਕਾਂ ਨੂੰ ਫੁਲਾਉ। ਕਿਉਂਕਿ ਉਹ ਕਿ ਜੁਗ ਸੀਗਾ ਬੀਸੀ ਅਰ ਦਾ ਜੋਗ ਸੀਗਾ ਜਦੋਂ ਆਪਾਂ ਸਟਾਰਟ ਕੀਤਾ ਫਿਰ ਹਾਂ ਉਸੇ ਹੀ ਹੋਲੀ ਡੀਵੀਡੀ ਦਾ ਆ ਗਿਆ ਤੇ ਸਾਡਾ ਵੀ ਇਹ ਇੱਕ ਮਕਸਦ ਹੁੰਦਾ ਜੀ ਲੋਕਾਂ ਨੂੰ ਪੁਰਾਣੀ ਕਿੱਸਿਆਂ ਨਾਲ ਜੋੜਿਆਵੇ ਰੂਪਸੰਤ ਇੰਨਾ ਫੇਮਸ ਕਿੱਸਾ ਸੀਗਾ ਰਾਣੀ ਸੁੰਦਰਾ ਸੀ ਪੂਰਨ ਭਗਤ ਇਸ਼ਾ ਬਾਣੀਆਂ ਸ਼ਾਹ ਮਨਸੂਰ ਦੇ ਪਿਆਲੇ ਜਿੰਨੇ ਵੀ ਕਿੱਸੇ ਫੁਲਮਾਏ ਆ ਬਾ ਫੂਬ ਕਿੱਸੇ ਸੀਗੇ ਅੱਜ ਵੀ ਤੁਸੀਂ ਦੇਖਦੇ ਹੋ ਕਦੀ ਤੁਹਾਡੀ ਨਜ਼ਰ ਪਰ ਇਹ ਨਹੀਂ ਹਟੋਗੀ ਨਾ ਕਿੱਸਿਆਂ ਦੇ ਤਾਂ ਉਹਦੇ ਵਿੱਚ ਤਾਂ ਗੁਰਮਖ ਸਿੰਘ ਸਾਹਿਬ ਮਿਲੋ ਵੀ ਲੋਕਾਂ ਨੇ ਇਹ ਇਹ ਜਦੋਂ ਵੀ ਕਦਮ ਲੰਘਣਾ ਤੇ ਮੈਨੂੰ ਕਹਣਾ ਲੋ ਜੀ ਆ ਡਾਇਰੈਕਟਰ ਕਿਸੇ ਹਾਰ ਆ ਗਿਆ ਜੀ ਕਿਸੇ ਹਾਰ ਆ ਗਿਆ ਕਿਸੇ ਨੂੰ ਸ਼ੂਟ ਕਰਦਾ ਜਿਆਦਾ ਸੋ ਸੁਖਣਾ ਇੰਦਾ ਕਿ ਕੁਛ ਤਖੱਲਸ ਬਣ ਕੇ ਨਾਂ ਚੀਜ਼ਾਂ ਦੇ ਨਾਲ ਜੁੜ ਜਾਂਦੇ ਸੀ ਉਹਨਾਂ ਜ਼ਮਾਨਿਆਂ 'ਚ ਕਿਆ ਸਮਾਂ ਸੀ ਕਿਆ ਬਾਤ ਸੀ ਸੋ ਅੱਜ ਤੁਸੀਂ ਸਾਡੇ ਸਟੂਡੀਓ ਦੇ ਪਰ ਮੈਂ ਸਮਝਦਾ ਵੀ ਬੀਬੀ ਸਾਹਿਬ ਆਪਾਂ ਬੜੇ ਬੜ ਭੱਗ ਗਏ ਆ ਜੀ ਜਿਨ੍ਹਾਂ ਨੇ ਪਿਛਲੀ ਸਦੀ ਵੀ ਦੇਖ ਲਈ ਤਾਂ ਡਿਜੀਟਲ ਜਮਾਨਾ ਵੀ ਦੇਖ ਲਿਆ ਇਹਦੇ ਅੱਜ ਕੱਲ ਦੇ ਬੱਚੇ ਪਤਾ ਨੂੰ ਪਹਿਲਾਂ ਪਤਾ ਹੀ ਨਹੀਂ ਕੁਝ ਵੀ ਬਿਲਕੁਲ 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 ਉਹਨਾਂ ਨੂੰ ਸੜੂ ਪਤਾ ਵੀ ਐਂਟੀਨਾ ਕਿਦਾਂ ਲਾਈ ਜਾਂਦੇ ਸੀ ਹਾਂਜੀ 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 ਫਿਲਮ ਕਿਦਾਂ ਦੇਖਣੀ ਉੱਪਰ ਛੱਤ ਤੇ ਚੜ ਕੇ ਸਾਰੇ ਟੱਬਾਂ ਦੇ ਰੋਆ ਬਣਾ ਰੋਗ ਦੇ ਇੱਥੇ ਰਮੈਨ ਆ ਗਈ ਜਾਂ ਕੁਝ ਏਦਾਂ ਸੀ ਸੀਰੀ ਹੁੰਦੇ ਸੀ ਹਾਂਜੀ ਹਾਂਜੀ ਫਿਰ ਅਸੀਂ ਉਹ ਚੀਜ਼ਾਂ ਨੂੰ ਹੰਡਾਇਆ ਦੇਖਿਆ ਤੇ ਅੱਜ ਨਵੇਂ ਯੁੱਗ ਦਾ ਵੀ ਮਾ ਆਪਾਂ ਆਨੰਦ ਮਾਣ ਰਹੇ ਹਾਂ ਤੇ ਬੜਾ ਵਧੀਆ ਸਮਾਜੀ ਦਾ ਬੜਾ ਵਧੀਆ ਯੁੱਗ ਚੱਲ ਰਿਹਾ ਹੈ ਸੋ ਐ ਇਦਾਂ ਹੀ ਆ ਜੀ ਬੀਬੀ ਸਾਹਿਬ ਹਾਂਜੀ ਦੇਖੋ ਸਮਾਂ ਬਦਲਣਾ ਵੀ ਬਹੁਤ ਜ਼ਰੂਰੀ ਆ ਚਲੋ ਅੱਜ ਦੀ ਟੈਕਨੀਕ ਅੱਜ ਦੀ ਮੁਬਾਰਕ ਆ ਉਹ ਸਮਾਂ ਉਦੋਂ ਸਮਾਂ ਮੁਬਾਰਕ ਸੀਗਾ ਸੋ ਬੜਾ ਵਧੀਆ ਲੱਗਾ ਅੱਜ ਤੁਹਾਨੂੰ ਗੱਲਾਂ ਕਰਕੇ ਤੇ ਦੋਸਤੋ ਤੁਸੀਂ ਇਹ ਅਸੀਂ ਇਹਨਾਂ ਨੂੰ ਗੁਰਮੁਖ ਸਾਹਿਬ ਉਹਨਾਂ ਨੂੰ ਇੱਕ ਸ਼ਾਮਨਸੂਰ ਦੇ ਪਿਆਲੇ ਬਣਾਏ ਸੀ ਉਹਦੇ ਵਾਸਤੇ ਅੱਜ ਸਮਾਂ ਇੰਨਾ ਕੋਈ ਸੀਗਾ ਕਿ ਅੱਜ ਬੜੀ ਉਹ ਸਮਾਂ ਬੜਾ ਸੁਹਾਣਾ ਕਹਿ ਸਕਦਾ ਮੈਂ ਬੜਾ ਵਧੀਆ ਟਾਈਮ ਕਹਿੰਦਾ ਜੋ ਸਾਡੇ ਸਟੂਡੀਓ ਦੇ ਵਿੱਚ ਆਏ ਤੇ ਇਹਨਾਂ ਨੇ ਅੱਜ ਰਾਣੀ ਸੁੰਦਰਾਂ ਦਾ ਜ਼ਿਕਰ ਕੀਤਾ ਆ ਤੇ ਉਹ ਤੁਸੀਂ ਨਾਲ-ਨਾਲ ਉਹਦੇ ਨਾਲ ਦੇ ਕਲਿੱਪ ਦੇਖ ਵੀ ਰਹੇ ਹੋ ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤੇ ਲਾਈਕ ਕਰਨਾ ਤੇ ਸਾਡੇ ਨਾਲ ਕਮੈਂਟਾਂ 'ਚ ਗੱਲ ਕਰਨੀ ਸਾਡੀ ਅੱਜ ਦੀ ਇਹੋ ਗੁਰਮੁਖ ਸਾਹਿਬ ਬੋਸਲਾ ਨਾ ਕਿ ਉਹ ਜਿਆ ਮੁਲਾਕਾਤ ਲੱਗੀ ਤੇ ਪੁਰਾਣੇ ਸਮੇਂ ਨੂੰ ਯਾਦ ਕਰਕੇ ਕਿਹੋ ਜਿਹਾ ਲੱਗਾ ਤੇ ਆਉਂਦੀ ਵਾਰੀ ਤੁਹਾਨੂੰ ਅਸੀਂ ਆਉਂਦੇ ਸਮਿਆਂ ਦੇ ਵਿੱਚ ਫਿਰ ਇਹਨਾਂ ਨੂੰ ਬੁਲਾਵਾਂਗੇ ਸਟੂਡੀਓ ਦੇ ਵਿੱਚ ਤੇ ਤੁਹਾਨੂੰ ਸ਼ਾਮ ਅੰਸੂਰ ਦੇ ਪਿਆਲੇ ਜੋ ਉਹ ਵੀ ਫਿਲਮ ਤੁਸੀਂ ਮਿਲਿਆ ਨਾ ਦੇ ਵਿੱਚ ਰਿਵਿਊਆਂ ਦੇ ਵਿੱਚ ਕਰੋੜਾਂ ਦੇ ਵਿੱਚ ਕਿਤੇ ਤੁਸੀਂ ਦਿੱਤੇ ਹੋਏ ਨੇ ਤੇ ਉਹਨਾਂ ਬਾਰੇ ਵੀ ਤੁਹਾਨੂੰ ਜਾਣੂ ਕਰਾਵਾਂਗੇ ਉਹਨਾਂ ਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਤੁਹਾਡਾ ਜੀ ਗੁਰੂ ਸਾਹਿਬ ਜੀ ਇੱਥੇ ਸਟੂਡੀਓ ਦੇ ਵਿੱਚ ਵੀ ਵੀ ਫਿਲਮ ਜਰਨਲ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ ਬੀਵੀ ਸਾਹਿਬ ਥੈਂਕ ਯੂ ਧੰਨਵਾਦ